ਪੰਜਾਬ ਦੇ ਵਿੱਚ ਹੀ ਨਹੀਂ, ਕਹਿ ਲਈਏ ਕਿ ਦੇਸ਼ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਮੁੜ ਸੁਰਜੀਤ ਹੋ ਰਿਹਾ ਹੈ ਤੇ ਇਸ ਸੁਰਜੀਤੀ ਪਿੱਛੇ ਜਿਹੜਾ ਵੱਡਾ ਯਤਨ ਹੈ, ਵੱਡਾ ਸੰਘਰਸ਼ ਹੈ, ਕਹਿ ਸਕਦੇ ਹਾਂ ਕਿ ਉਹ ਪੰਜਾਬ ਦੇ ਵੱਡੇ ਆਗੂ, ਵੱਡੇ ਅਕਾਲੀ ਆਗੂ ਸਰਦਾਰ ਸਰਜੀਤ ਸਿੰਘ ਰੱਖੜਾ ਦਾ ਹੈ। ਖੈਰ, ਅੱਜ ਸਾਡੇ ਨਾਲ ਜੁੜੇ ਹੈ, ਕਹਿਣ ਦਾ ਭਾਵ ਕਿ ਚੈਨਲ ਦੇ ਨਾਲ ਕਿ ਇਸ ਸਾਰੇ ਮਸ਼ੱਕਤ ਜਿਹੜੀ ਹੋਈ ਹੈ, ਇਹਦੇ ਪਿੱਛੇ ਕਿਹੜੀ ਕਿਹੜੀ ਵਜ੍ਹਾ ਰਹੀ ਤੇ ਅਗਲੇ ਸਮੇਂ ਇਸ ਜਿਹੜੀ ਹੈ ਜਥੇਬੰਦੀ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ। ਖੈਰ ਰੱਖੜਾ ਸਾਹਿਬ, ਚੈਨਲ ਵੱਲੋਂ ਤੁਹਾਡਾ ਸਵਾਗਤ ਹੈ ਜੀ।
ਬਹੁਤ ਧੰਨਵਾਦ ਜੀ, thank you ਜੀ ਸਾਹਿਬ।
ਰੱਖੜਾ ਸਾਹਿਬ, ਕਈ ਤਰ੍ਹਾਂ ਦੇ ਜਦੋਂ ਜ਼ਿੰਮੇਵਾਰੀ ਵੱਡੀ ਹੋ ਜਾਂਦੀ ਹੈ, ਬਹੁਤ ਵੱਡੀ, ਖੈਰ ਤੁਹਾਡਾ ਤਾਂ ਪਹਿਲਾਂ ਹੀ ਬਹੁਤ ਵੱਡਾ ਨਾਂ ਹੈ, ਹੁਣ ਜਦੋਂ ਇੱਕ ਨਵਾਂ ਅਕਾਲੀ ਦਲ ਸਥਾਪਿਤ ਕਰ ਰਿਹਾ ਤੁਸੀਂ, ਗਿਆਨੀ ਹਰਪ੍ਰੀਤ ਸਿੰਘ ਤੇ ਗੁਣੀਆਂ ਲਗਭਗ ਪੈ ਗਿਆ, ਤੇ ਇੱਕ ਕਈ ਸਵਾਲ ਖੜ੍ਹੇ ਹੁੰਦੇ ਆ, ਸਵਾਲ ਵੀ ਵੱਡੇ ਖੜ੍ਹੇ ਹੁੰਦੇ ਆ, ਖਾਸ ਕਰਕੇ ਵਿਰੋਧੀ ਧਿਰਾਂ ਵੱਲੋਂ ਵੱਡੇ ਸਵਾਲ ਖੜ੍ਹੇ ਕੀਤੇ ਜਾਂਦੇ ਆ ਕਿ ਆਪਾਂ ਜਿਹੜਾ ਹੈ ਸਰਬਸੰਮਤੀ ਤਰੀਕਾ ਅਪਣਾਇਆ ਹੁਣ ਇਸ ਚੋਣ ਵਾਸਤੇ ਡੈਲੀਗੇਟ ਤੋਂ ਪਹਿਲਾਂ, ਬਟ ਕਿਉਂ ਨਹੀਂ ਇੱਕ ਡੈਮੋਕ੍ਰੇਟ ਤਰੀਕਾ ਅਪਣਾਇਆ ਜਾਂਦਾ? ਸਰਬਸੰਮਤੀ ਤਰੀਕਾ ਤਾਂ ਹੁਣ ਸਾਰੀਆਂ ਸਿਆਸੀ ਪਾਰਟੀਆਂ ਅਪਣਾਉਂਦੀਆਂ ਨੇ, ਜਿਵੇਂ ਸੁਖਬੀਰ ਸਿੰਘ ਬਾਦਲ ਪਿਛਲੇ ਸਮੇਂ ਪ੍ਰਧਾਨ ਬਣਦੇ ਆ। ਇਹਦੇ 'ਚ ਕੀ ਵਜ੍ਹਾ ਰਹੀ, ਕੀ ਮਜਬੂਰੀ ਰਹੀ ਜਾਂ ਕਿਸ ਤਰ੍ਹਾਂ ਦੇ ਹਾਲਾਤ ਇਹ ਸਾਰੇ ਆਪਾਂ ਸਰਬਸੰਮਤੀ ਵਾਲੇ ਪਾਸੇ ਆਏ?
ਇਹ ਕੋਈ ਸਰਬਸੰਮਤੀ ਨਹੀਂ ਹੋਈ।
ਜੀ।
ਇੱਥੇ ਪਟਿਆਲੇ ਦੇ ਸਾਰੇ ਡੈਲੀਗੇਟਸ ਨੂੰ ਅਸੀਂ ਪੁੱਛਿਆ ਵੀ ਦੱਸੋ ਵੀ ਸਾਰਿਆਂ ਦੀ ਕੀ ਰਾਏ ਹੈ।
ਹੂੰ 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 ਜੀ।
ਆਲਮੋਸਟ ਸਾਰੇ ਬੰਦਿਆਂ ਨੇ ਕਿਹਾ ਕਿ ਜੀ ਆਪਾਂ ਧਰਮ ਪੱਖੋਂ ਮਾਰ ਖਾਧੀ ਹੈ, ਆਪਾਂ ਨੂੰ ਧਾਰਮਿਕ ਹੀ ਪ੍ਰਧਾਨ ਚਾਹੀਦੇ ਆ, ਤੇ ਉਹ ਗਿਆਨੀ ਹਰਪ੍ਰੀਤ ਤੋਂ ਚੰਗਾ ਬੰਦਾ ਕੋਈ ਹੋ ਨਹੀਂ ਸਕਦਾ, ਜਿੰਨੀ ਧਰਮ ਦੀ ਨੌਲੇਜ ਹੈ, ਜਿੰਨੇ ਧਰਮ ਬਾਰੇ ਪਤਾ ਹੈ ਤੇ ਜਿੰਨੇ ਮਰਿਆਦਾ ਬਾਰੇ ਪਤਾ ਹੈ।
ਹੂੰ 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 ਜੀ। ਹੂੰ ਹੂੰ ਜੀ।
ਸਾਰਿਆਂ ਨੇ ਗੱਲ ਕਹੀ ਤੇ ਸਾਰੇ ਲੁਧਿਆਣੇ ਤੋਂ ਲੁਧਿਆਣੇ ਨੇ ਪਤਾ ਕੀਤਾ, ਜਲੰਧਰ ਵਾਲੇ ਜਲੰਧਰ ਪਤਾ ਕੀਤਾ, ਬੈਠੇ ਸੀ ਸਾਰਿਆਂ ਨੇ ਕਿ ਵੀ ਆਹ ਰਾਏ ਆਈ ਹੈ, ਉਹ ਰਾਏ ਸਾਰਿਆਂ ਨੇ ਆਪੋ ਆਪਣੀ ਦਿੱਤੀ।
ਹੂੰ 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 ਕਹਿੰਦਾ ਬਾਬ ਕਿ ਸਰਬਸੰਮਤੀ ਗਿਆਨੀ ਹਰਪ੍ਰੀਤ ਸਿੰਘ ਤੇ ਹੀ ਹੋਈ
ਸਰਬਸੰਮਤੀ ਡੈਲੀਗੇਟਸ ਦੇ ਨਾਲ, ਜਿਹੜੇ ਡੈਲੀਗੇਟਸ ਨੇ ਉਹਨਾਂ ਨੇ ਸਾਰਿਆਂ ਨੇ ਕਿਹਾ ਸਾਨੂੰ ਕਿ ਵੀ ਆਹ ਫੈਸਲਾ ਹੋਣਾ ਚਾਹੀਦਾ।
ਡੈਲੀਗੇਟ ਨਾਲ। ਹੂੰ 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 ਰੱਖੜਾ ਸਾਹਿਬ, ਇਹ ਤੇ ਸਵਾਲ ਹੈ ਕਿ ਆਪਾਂ ਇੱਕ ਪ੍ਰਧਾਨ ਦਾ ਚਿਹਰਾ ਤਾਂ ਖੜਾ ਕਰ ਦਿੱਤਾ, ਡੈਲੀਗੇਟ ਤੇ ਕੀ ਹੁਣ ਕੀ ਉਹਨਾਂ ਵੱਲੋਂ ਕੀ ਜ਼ਿੰਮੇਵਾਰੀ ਰਹਿ ਗਈ ਪਿੱਛੇ ਜਦੋਂ ਡੈਲੀਗੇਟ ਫੈਸਲਾ ਲੈਣਗੇ?
ਨਹੀਂ, ਫੈਸਲਾ ਡੈਲੀਗੇਟਸ ਦਾ, ਪਰ ਫਿਰ ਵੀ ਪ੍ਰਵਾਨਗੀ ਤਾਂ ਲੋਕਾਂ ਦੇ ਸਾਹਮਣੇ ਉੱਥੇ ਜਾ ਕੇ ਲੈਣੀ ਹੈ ਨਾ ਜੀ।
ਹੂੰ ਹੂੰ ਜੀ। ਹੂੰ ਹੂੰ
ਮਤੇ ਪੜ੍ਹਨੇ ਨੇ, ਏਜੰਡੇ ਲੈ ਕੇ ਆਉਣੇ ਨੇ। ਇੱਕ ਇਕੱਲਾ ਇਹ ਨਹੀਂ ਹੁੰਦਾ ਪ੍ਰਧਾਨ ਚੁਣ ਲਿਆ, ਉਹਦੇ ਨਾਲ ਪਾਰਟੀ ਦੀਆਂ ਕਈ ਗੱਲਾਂ ਹੁੰਦੀਆਂ ਨੇ, ਏਜੰਡਾ ਹੁੰਦਾ ਪਾਰਟੀ ਦਾ, ਤੁਸੀਂ ਕੀ ਕਰੋਗੇ।
ਹੂੰ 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 ਕਹਿੰਦਾ ਬਾਬੂ ਕਿ ਡੈਲੀਗੇਟ ਨਾਲ ਸਾਰੀ ਸਲਾਹ ਕਰ ਲਈ ਗਈ ਹੈ ਨਾ ਜੀ।
ਸਾਰੀ ਸਾਰੀ ਸਲਾਹ ਆਪੋ ਆਪਣੇ ਤੌਰ ਤਰੀਕੇ ਨਾਲ ਕਰ ਲਿਆ। ਫਿਰ ਉੱਥੇ ਵੀ ਕਰਾਂਗੇ, ਉੱਥੇ ਵੀ ਸਾਰਿਆਂ ਦੇ ਸਾਹਮਣੇ ਵੀ ਗੱਲ ਕਰਾਂਗੇ।
ਹੂੰ ਅੰਦਰ ਹਰ ਇੱਕ ਡੈਲੀਗੇਟ ਨੂੰ ਅਧਿਕਾਰ ਹੈ, ਮਤਲਬ ਉਹ
ਹਾਂਜੀ, ਉਹ ਜੇ ਫੈਸਲਾ ਬਦਲਣਾ ਚਾਹੁੰਦੇ ਬਦਲ ਸਕਦੇ ਨੇ ਫੈਸਲਾ, ਉਹ ਉਹ ਕੁਛ ਵੀ ਕਰ ਸਕਦੇ ਨੇ।
ਬਦਲ ਸਕਦੇ ਆ। ਓਕੇ, ਕੋਈ ਵੀ ਡੈਲੀਗੇਟ।
ਜੇ ਉਹਨਾਂ ਕੋਲ ਪੂਰੀ ਪਾਵਰ ਤਾਂ ਡੈਲੀਗੇਟਸ ਕੋਲ ਹੈ, ਉਹ ਜੋ ਵੀ ਕਰਨਾ ਚਾਹੁੰਦੇ ਕਰ ਸਕਦੇ ਨੇ।
ਹੂੰ ਹੂੰ
ਪਰ ਜੋ ਸਾਨੂੰ ਉਹਨਾਂ ਨੇ ਕਿਹਾ, ਜਿੰਨਾ ਸਾਨੂੰ ਕਿਹਾ, ਤੇ ਉਹ ਤੁਹਾਨੂੰ ਦੱਸ ਰਿਹਾ
ਹੂੰ। ਹਾਲੇ ਤਾਂ ਹੀ ਪੂਰੀ ਲਾਮਬੰਦੀ ਏਕਤਾ ਪੂਰੀ ਹੈ, ਜਿਵੇਂ ਬੀਬੀ
ਵੀ ਪੂਰੀ ਪੂਰੀ ਏਕਤਾ ਹੈ, ਇੱਕ ਪਰਸੈਂਟ ਵੀ ਕੋਈ ਹੈ ਨਹੀਂ।
ਜਿਵੇਂ ਬੀਬੀ ਜਗੀਰ ਕੌਰ ਦਾ ਇਸੀ ਸਵਾਲ ਸੀ ਨਾ, ਡੈਮੋਕ੍ਰੇਟਿਕ ਵੇ ਅਪਣਾਉਣਾ ਚਾਹੀਦਾ ਹੈ, ਇਸ ਤਰ੍ਹਾਂ ਦੀ ਗੱਲਬਾਤ, ਉਹ ਹੁਣ ਬਿਲਕੁਲ ਮਾਹੌਲ ਠੀਕ ਹੈ।
ਉਹ ਗੱਲ ਮੰਨੀ ਗਈ ਜੀ, ਉਹਦੀ ਉਹਦੀ ਗੱਲ ਮੰਨੀ ਗਈ ਪੂਰੀ ਡੈਮੋਕ੍ਰੇਟਿਕ ਤਰੀਕੇ ਦੇ ਨਾਲ, ਸਾਰੇ ਬੰਦਿਆਂ ਨਾਲ ਸਲਾਹ ਕਰਕੇ, ਸਾਰਿਆਂ ਨੂੰ ਪੁੱਛ ਕੇ ਤੇ ਫਿਰ ਇਹ ਗੱਲ ਅਗਾਂਹ ਚੱਲੀ।
ਓਕੇ। ਹੂੰ। ਰੱਖੜਾ ਸਾਹਿਬ, ਇਹ ਮੇਰੇ ਖਿਆਲ ਨਵੀਂ ਪਾਰਟੀ ਬਣ ਰਹੀ ਹੈ ਹੁਣ, ਤੇ ਜਿਹੜੀ ਭਰਤੀ ਹੋਈ ਹੈ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਹੇਠ ਹੋਈ, ਇਹਨੂੰ ਆਪਾਂ ਕਿਵੇਂ ਹੁਣ ਅੱਗੇ ਲੋਕਾਂ ਤੱਕ ਲੈ ਕੇ ਜਾਵਾਂਗੇ?
ਜਦੋਂ ਸ਼੍ਰੋਮਣੀ ਅਕਾਲੀ ਦਲ ਬਣਿਆ, ਉਹ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਬਣਿਆ ਸੀ।
ਹੂੰ ਜੀ।
ਹੁਣ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੇ, ਸਿੰਘ ਸਾਹਿਬਾਨ ਨੇ ਹੁਕਮ ਦਿੱਤਾ ਕਿ ਸੱਤ ਮੈਂਬਰੀ ਕਮੇਟੀ ਹੋਊਗੀ, ਉਹ ਭਰਤੀ ਕਰੂਗੀ, ਆਪਣਾ ਪ੍ਰਧਾਨ ਚੁਣੂਗੀ, ਆਪਣੇ ਪਾ ਉਹ ਇਨ ਬਿਨ ਜਿਹੜੇ ਦੋ ਸਾਡੇ ਬਹੁਤ ਸੀਨੀਅਰ ਮੈਂਬਰ ਸੀਗੇ ਉਹ ਛੱਡ ਕੇ ਬਾਗੇ।
ਹੂੰ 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 ਹੂੰ
ਸਾਨੂੰ ਉਮੀਦ ਨਹੀਂ ਸੀ ਕਿ ਪੰਜ ਮੈਂਬਰ ਖੜਨਗੇ, ਪਰ ਮੈਂ ਧੰਨਵਾਦ ਕਰਦਾ ਉਹਨਾਂ ਦਾ, ਪੰਜ ਮੈਂਬਰ ਚਟਾਨ ਦੀ ਤਰ੍ਹਾਂ ਖੜ੍ਹ ਗਏ।
ਹੂੰ
ਉਹ ਜਥੇਦਾਰ ਸਾਹਿਬ ਕੋਲ ਗਏ ਵੀ ਸਾਡੇ ਲਈ ਕੀ ਹੁਕਮ ਹੈ?
ਹੂੰ ਹੂੰ
ਜਥੇਦਾਰ ਸਾਹਿਬ ਨੇ ਕਿਹਾ ਕਿ ਤੁਸੀਂ ਜਾ ਕੇ ਭਰਤੀ ਕਰੋ। ਉਹਨਾਂ ਨੇ ਭਰਤੀ ਕੀਤੀ, ਹਰ ਕੰਸਟੀਚੁਐਂਸੀ 'ਚ ਗਏ, ਹਰ ਪਿੰਡ 'ਚ ਗਏ, ਉਹ ਇਕੱਠ ਕੀਤੇ, ਇਕੱਠਾਂ ਦੇ ਵਿੱਚ ਜਾ ਕੇ ਉਹਨੇ ਕਿਹਾ ਤੇ ਲੋਕਾਂ ਨੇ ਇੰਨਾ ਰਿਸਪੌਂਸ ਦਿੱਤਾ ਕਿ ਇਹ ਭਰਤੀ ਹੈ ਜਿਹੜੀ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਹੈ।
ਹੂੰ ਹੂੰ
ਤੁਸੀਂ ਦੇਖਿਆ ਹੀ ਹੈ ਕਿੰਨੇ ਚਾਅ ਨਾਲ, ਕਿੰਨੇ ਉਹਦੇ ਨਾਲ ਭਰਤੀ ਕੀਤੀ ਹੈ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਰੱਖੜਾ ਸਾਹਿਬ, ਕੀ ਤੁਸੀਂ ਹੁਣ ਤੱਕ ਜ਼ਿੰਮੇਵਾਰੀ ਤੁਹਾਡੇ ਤੇ ਰਹੀ ਮੋਢਿਆਂ ਤੇ, ਹੁਣ ਤੱਕ ਤੁਸੀਂ ਇਸ ਜਥੇਬੰਦੀ ਨੂੰ ਇਸ ਪੜਾਅ ਤੋਂ ਲੈ ਗਏ। ਜਿਵੇਂ ਪਹਿਲਾ ਸਵਾਲ ਸੀ ਆਪਣਾ ਕਿ ਜਿੰਨੀ ਵੱਡੀ ਜ਼ਿੰਮੇਵਾਰੀ ਹੈ ਓਨੇ ਵਿਰੋਧੀਆਂ ਦੇ ਵੱਡੇ ਨਿਸ਼ਾਨੇ, ਵੱਡੇ ਸਵਾਲ ਵੀ ਸਟੈਂਡ ਕਰਦੇ ਆ। ਖੈਰ, ਤੁਹਾਡੇ ਵੱਲੋਂ ਕੀ ਰਹਿ ਗਈ ਹੁਣ ਪਿੱਛੇ ਚੁਣੌਤੀ ਜਿਹੜੀ ਗਿਆਰਾਂ ਨੂੰ ਇਜਲਾਸ ਦੇ ਵਿੱਚ ਜਾਂ ਇਜਲਾਸ ਤੋਂ ਬਾਅਦ, ਕਿਸ ਤਰ੍ਹਾਂ ਦਾ ਮੰਨਦੇ ਹੋ ਕਿ ਅਗਲੇ ਸਮੇਂ ਚੁਣੌਤੀਆਂ ਹੈਗੀਆਂ ਕੁਝ ਵਿਰੋਧੀਆਂ ਦੀਆਂ, ਕੁਝ ਆਪਣਿਆਂ ਦੇ ਵਿੱਚੋਂ?
ਦੇਖੋ, ਪਹਿਲੀ ਗੱਲ ਤਾਂ ਇਹ ਹੈ, ਮੈਂ ਕੋਈ ਐਡਾ ਵੱਡਾ ਲੀਡਰ ਹੈ ਨਹੀਂ ਕਿ ਮੈਨੂੰ ਚੁਣੌਤੀਆਂ ਨੇ ਜਾਂ ਮੈਨੂੰ ਉਹ ਮੈਂ ਕਰਨਾ ਹੈ।
ਹੂੰ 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 ਹੂੰ
ਸਾਡੇ ਬਹੁਤ ਵਧੀਆ ਲੀਡਰ ਨੇ, ਚੰਗੇ ਲੀਡਰ ਨੇ। ਆ ਪੰਜ ਮੈਂਬਰੀ ਕਮੇਟੀ ਨੇ ਜੋ ਭਰਤੀ ਕੀਤੀ ਹੈ, ਇੱਕ ਰਿਕਾਰਡ ਤੋੜ ਫੈਸਲਾ ਹੋਇਆ ਇਹ, ਅਤੇ ਅਸੀਂ ਸਾਰੇ ਬੰਦੇ ਜ਼ਿੰਮੇਵਾਰੀ ਨਾਲ ਕੰਮ ਕਰਾਂਗੇ, ਵਧੀਆ ਕੰਮ ਕਰਾਂਗੇ, ਆਪਣੇ ਵੱਲੋਂ ਕੋਸ਼ਿਸ਼ ਕਰਾਂਗੇ।
ਹੂੰ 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 ਹੂੰ
ਕਰਨੀ ਤਾਂ ਪਰਮਾਤਮਾ ਨੇ, ਸੱਚੇ ਪਾਤਸ਼ਾਹ ਨੇ, ਗੁਰੂ ਨਾਨਕ ਦੇਵ ਜੀ ਨੇ ਕਰਨੀ ਹੈ, ਪਰ ਸਾਡੇ ਵੱਲੋਂ ਕੋਸ਼ਿਸ਼ ਕਿ ਇਮਾਨਦਾਰੀ ਅਤੇ ਦਿਆਨਤਦਾਰੀ ਦੇ ਨਾਲ ਕੰਮ ਕਰੀਏ, ਜੋ ਲੋਕ ਚਾਹੁੰਦੇ ਨੇ ਉਸ ਤਰ੍ਹਾਂ ਕਰੀਏ, ਲੋਕਾਂ ਦੇ ਮੁਤਾਬਕ ਕੰਮ ਕਰੀਏ।
ਹੂੰ ਬਿਲਕੁਲ ਬਿਲਕੁਲ। ਹੂੰ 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 ਹੁਣ ਪੰਜ ਮੈਂਬਰੀ ਕਮੇਟੀ ਭਲਕੇ ਤੱਕ ਹੀ ਅੱਗੇ ਫਿਰ ਮਿਆਦ ਖਤਮ ਆਪਾਂ ਜਿਹੜੀ ਬਣੀ।
ਦੇਖੋ, ਉਹਨਾਂ ਨੂੰ ਜੋ ਸ਼੍ਰੀ ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਸੀ, ਉਹਨਾਂ ਨੇ ਆਪਣਾ ਬਹੁਤ ਇਮਾਨਦਾਰੀ ਤੇ ਦਿਆਨਤਦਾਰੀ ਨਾਲ ਨਿਭਾਇਆ।
ਹੂੰ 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 ਹੂੰ
ਔਰ ਕੱਲ੍ਹ ਨੂੰ ਉਹਨਾਂ ਨੇ ਉਹਨੂੰ ਕਿਹਾ ਸੀ ਕਿ ਆਪਣਾ ਪ੍ਰਧਾਨ ਬਣਾ ਕੇ ਫਿਰ ਆਟੋਮੈਟਿਕਲੀ ਹੈ ਕਿ ਉਹ ਖਤਮ ਹੋ ਜੂਗੀ, ਉਹ ਆਪਣਾ ਕੰਮ ਕਰਨਗੇ।
ਹੂੰ
ਸਾਰੇ ਬੰਦੇ ਹੀ ਅਸੀਂ ਇਕੱਠੇ ਕੰਮ ਕਰਨਾ।
ਹੂੰ ਮੌਜੂਦਾ ਜਥੇਦਾਰ ਕੋਲ ਜਾ ਕੇ ਦੱਸਿਆ ਜਾਏਗਾ ਵੀ ਜਿਹੜਾ ਤੁਸੀਂ ਕਵਾਇਦ ਦੋ ਦਸੰਬਰ ਦੇ ਫੈਸਲੇ ਦੀ ਹੋਈ ਸੀ, ਅਸੀਂ ਸਾਰੀ ਸਿਰੇ ਲਾਤੀ ਹੈ।
ਮੇਰਾ ਖਿਆਲ ਹੈ ਵੈਸੇ ਤਾਂ ਉਹਨਾਂ ਦੀ ਮਰਜ਼ੀ ਦੀ ਗੱਲ ਹੈ ਕੀ ਕਰਨਾ, ਉਹ ਅਰਦਾਸ ਕਰਨਗੇ ਜਾ ਕੇ ਉੱਥੇ ਉੱਥੇ ਆਪਣੇ ਗੁਰੂ ਕੋਲੇ ਸ਼੍ਰੀ ਅਕਾਲ ਤਖਤ ਜੀ ਅਰਦਾਸ ਕਰਨਗੇ, ਤੇ ਜੋ ਉਹਨਾਂ ਨੇ ਹੁਕਮ ਕੀਤਾ ਤੇ ਸਿਰੇ ਚਾੜਤਾ।
ਹੂੰ ਹੂੰ ਜੀ। ਹੂੰ ਹੂੰ
ਹੁਣ ਤਾਂ ਉਹ ਤੋਂ ਬਾਅਦ ਕੋਈ ਕਹਿਣ ਦੀ ਮੇਰੇ ਖਿਆਲ ਲੋੜ ਹੈ ਨਹੀਂ।
ਇੱਕ ਲੰਘੇ ਕੱਲ੍ਹ ਤੋਂ ਨਾ ਇਹ ਚਰਚਾ ਸੀ ਕਿ ਭਾਈ ਗੁਰਦਾਸ ਹਾਲ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਕਰਨ ਤੋਂ ਸ਼੍ਰੋਮਣੀ ਕਮੇਟੀ ਨੇ ਮਨਾ ਕਰਤਾ।
ਖੈਰ, ਉਹਨਾਂ ਵੱਲੋਂ ਇਹ ਆਇਆ ਕਿ ਅਸੀਂ ਮਨ੍ਹਾ ਇਸ ਕਰਕੇ ਕੀਤਾ ਕਿ ਸਿਆਸੀ ਪਾਰਟੀ ਹੈ ਜਾਂ ਆਪ ਉਹ ਇੰਤਜ਼ਾਮ ਕਰਨ। ਖੈਰ, ਹੁਣ ਸ਼ਾਇਦ ਤੁਹਾਡੇ ਵੱਲੋਂ ਭਾਈ ਗੁਰਦਾਸ ਹਾਲ ਦੀ ਥਾਂ 'ਤੇ ਬਾਬਾ ਬੁਰਜ ਅਕਾਲੀ ਉੱਥੇ ਰੱਖ ਲਿਆ ਡੈਲੀਗੇਟ ਇਜਲਾਸ। ਫਿਰ ਉੱਥੇ ਕੀ ਪ੍ਰਕਾਸ਼ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਹੋਏਗਾ ਜਦੋਂ ਇਹ ਚੋਣ ਹੋਏਗੀ?
ਸੌ ਪਰਸੈਂਟ ਹੋਊਗਾ।
ਹੂੰ
ਦੇਖੋ, ਅਸੀਂ ਸਮੁੰਦਰੀ ਹਾਲ ਮੰਗਿਆ ਸੀ, ਉਹਨੇ ਸਮੁੰਦਰੀ ਹਾਲ ਦੀ ਬਜਾਏ ਤੇ ਉਹਨੇ ਕਿਹਾ ਭਾਈ ਗੁਰਦਾਸ ਹਾਲ, ਤੇ ਉਹਨੇ ਕਿਹਾ ਜੀ ਮਹਾਰਾਜ ਪ੍ਰਕਾਸ਼ ਨਹੀਂ ਕਰ ਸਕਦੇ।
ਹੂੰ ਹੂੰ ਜੀ ਜੀ। ਹੂੰ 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 ਹੂੰ
ਅਸੀਂ ਕਿਹਾ ਜੀ ਇਹ ਕਿਵੇਂ ਹੋ ਸਕਦਾ, ਪੰਥਕ ਪਾਰਟੀ ਹੋਵੇ ਤੇ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਉੱਥੇ ਪ੍ਰਕਾਸ਼ ਨਾ ਹੋਣ, ਇਹ ਤਾਂ ਪੋਸੀਬਲ ਨਹੀਂ ਹੈ।
ਹੂੰ ਹੂੰ
ਉਹ ਕਹਿੰਦੇ ਵੀ ਤੁਹਾਡੀ ਮਰਜ਼ੀ, ਫਿਰ ਤੁਸੀਂ ਆਪਣਾ ਇੰਤਜ਼ਾਮ ਆਪ ਕਰ ਲਓ। ਫਿਰ ਅਸੀਂ ਇੱਧਰ ਗੁਰਦੁਆਰਾ ਸਾਹਿਬ
ਹੂੰ ਹੂੰ
ਬਾਬਾ ਫੂਲਾ ਸਿੰਘ ਦੇ ਗੁਰਦੁਆਰਾ ਸਾਹਿਬ ਅਸੀਂ ਰੱਖ ਲਿਆ ਤੇ ਉੱਥੇ ਮਹਾਰਾਜ ਪ੍ਰਕਾਸ਼ ਕਰਾਂਗੇ, ਮਹਾਰਾਜ ਸਾਹਿਬ ਦੀ ਹਜ਼ੂਰੀ ਦੇ ਵਿੱਚ ਕਰਾਂਗੇ, ਜੋ ਵੀ ਕਰਾਂਗੇ ਅਸੀਂ ਮਹਾਰਾਜ ਸਾਹਿਬ ਦੀ ਹਜ਼ੂਰੀ 'ਚ ਕਰਾਂਗੇ।
ਬੁਰਜ ਅਕਾਲੀ ਬੁੱਲਾ ਸਿੰਘ ਜੀ ਜੀ। ਹੂੰ ਹੂੰ ਇਸ ਤੋਂ ਪਹਿਲਾਂ ਜਦੋਂ ਸੁਖਬੀਰ ਸਿੰਘ ਬਾਦਲ ਦਾ ਡੈਲੀਗੇਟ ਇਜਲਾਸ ਹੁੰਦਾ ਹੈ, ਜਦੋਂ ਚੁਣੇ ਜਾਂਦੇ ਆ, ਉਹਦੇ ਵਿੱਚ ਪ੍ਰਕਾਸ਼ ਨਹੀਂ ਸੀ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ। ਇਹ ਕੀ ਫਰਕ ਕੀ ਹੈ ਫਿਰ?
ਦੇਖੋ ਦੇਖੋ ਉਹਨਾਂ ਦੀ ਆਪਣੀ ਸੋਚ ਹੈ।
ਹੂੰ ਹੂੰ
ਇਹ ਇਹ ਨਹੀਂ ਹੈ ਕਿ ਸਾਰੀਆਂ ਪਾਰਟੀਆਂ ਕਰਦੇ ਨੇ।
ਹੂੰ
ਸਾਡੀ ਪਾਰਟੀ ਪੰਥਕ ਪਾਰਟੀ ਹੈ, ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਪੰਥਕ ਪਾਰਟੀ ਹੈ।
ਹੂੰ
ਇਹ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਸਮਝਦਾ, ਕਿਉਂਕਿ ਸਾਡੀ ਜਿਹੜੀ ਸਿਰਜਣਾ ਹੋਈ ਹੈ ਉਹ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੋਈ ਹੈ ਤੇ ਉਹਦੇ ਮੁਤਾਬਕ ਹੀ ਕਰਨਾ ਪੈਂਦਾ।
ਹੂੰ ਹੂੰ ਹੂੰ
ਅਸੀਂ ਸਾਨੂੰ ਕੀ ਹੈ, ਸਾਡੇ ਅਸੀਂ ਵੀਹ ਪਰਸੈਂਟ ਵੋਟ ਪੰਥਕ ਲੈ ਕੇ ਨਾਲ ਚੱਲਦੇ ਹਾਂ, ਉਹ ਤਾਂ ਹੀ ਹੈ ਜੇ ਅਸੀਂ ਗੁਰੂ ਨੂੰ ਮੰਨਦੇ ਹਾਂ।
ਹੂੰ ਹੂੰ
ਜੇ ਅਸੀਂ ਉਹ ਗੁਰੂ ਨੂੰ ਮੰਨਣਾ ਛੱਡਤਾ, ਅਸੀਂ ਪੰਥਕ ਪਾਰਟੀ ਨੂੰ ਰਹੇ, ਉਹ ਵੋਟ ਸਾਡੇ ਨਾਲ ਕਿਉਂ ਰਹੂਗੀ?
ਹੂੰ ਹੂੰ ਰੱਖੜਾ ਸਾਹਿਬ, ਕਈ ਵਾਰ ਨਾ ਨਵੀਆਂ ਪਾਰਟੀਆਂ ਬਣ ਜਾਂਦੀਆਂ, ਫਿਰ ਬਾਅਦ 'ਚ ਜਾ ਕੇ ਲੀਡਰਾਂ ਦੇ ਸਮਝੌਤੇ ਹੁੰਦੇ ਆ। ਪਿਛਲੇ ਸਮੇਂ ਆਪਾਂ ਦੇਖਿਆ ਹੀ ਇਤਿਹਾਸ ਦੇ ਵਿੱਚ, ਪਿਛਲੇ ਕਈ ਸਾਲਾਂ ਤੋਂ, ਦੋ ਤਿੰਨ ਦਹਾਕਿਆਂ ਤੋਂ ਐਂ ਹੋਇਆ। ਹੁਣ ਅਗਲੇ ਸਮੇਂ ਪੈਚਅਪ ਸਮਝੌਤਾ ਸੁਖਬੀਰ ਸਿੰਘ ਬਾਦਲ ਨਾਲ ਰੱਖੜਾ ਪਰਿਵਾਰ ਦਾ ਕਿਤੇ ਨਾ ਕਿਤੇ ਹੋ ਸਕਦਾ ਹੈ, ਜੇਕਰ ਕੋਈ ਵੱਡੇ ਵਿਚੋਲੇ ਵੱਡੀ ਧਿਰ ਵਿੱਚ ਪੈਂਦੀ ਹੈ।
ਦੇਖੋ, ਇਹ ਤਾਂ ਗੁਰੂ ਮਹਾਰਾਜ ਨੂੰ ਪਤਾ, ਸੱਚੇ ਪਾਤਸ਼ਾਹ ਨੂੰ ਪਤਾ ਹੈ, ਪਰ ਆਪਣੇ ਉਸੂਲਾਂ 'ਤੇ ਖੜ੍ਹੇ ਰਹਾਂਗੇ, ਇੰਨੀ ਕੁ ਜ਼ਰੂਰ ਕਰ ਕੋਸ਼ਿਸ਼ ਕਰਾਂਗੇ ਅਸੀਂ ਗੁਰੂ ਦੇ ਨਾਲ ਜੁੜ ਕੇ, ਜੋ ਗੁਰੂ ਦਾ ਉਹ ਹੈ, ਜੋ ਸਿਧਾਂਤ ਹੈ, ਉਹਦੇ ਮੁਤਾਬਕ ਚੱਲੀਏ।
ਹੂੰ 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 ਇਹ ਨਵੀਂ ਪਾਰਟੀ ਜਦੋਂ ਬਣੇਗੀ, ਇਹਦਾ ਨਾਂ ਰੱਖਣ ਦਾ ਕੋਈ ਕੀ ਹੁਣ ਤੱਕ ਦਾ, ਜਾਣੀ ਕਿ ਭਲਕੇ ਨਵਾਂ ਨਾਂ ਆ ਜਾਏਗਾ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਕੋਈ ਇੱਕ ਨਾਂ ਹੋਰ ਐਡ ਹੋਏਗਾ, ਤੇ ਉਹਦੇ ਵਿੱਚ ਫਿਰ ਨਿਸ਼ਾਨੇ ਕੀ ਹੋਰ ਲਏ ਜਾਣਗੇ ਸਿਆਸੀ ਤੋਂ ਇਲਾਵਾ ਧਾਰਮਿਕ ਕਿਵੇਂ ਕਿ?
ਸਾਰਾ ਕੁਛ ਹੋਊਗਾ, ਸਾਰਾ ਕੁਛ ਹੀ ਹੋਊਗਾ। ਹਾਂਜੀ, ਠੀਕ ਹੈ। ਦੇਖੋ, ਅਸੀਂ ਚਾਹੁੰਦੇ ਹਾਂ ਕਿ ਧਰਮ ਦਾ ਕੁੰਡਾ ਸਿਆਸਤ 'ਤੇ ਹੋਣਾ ਚਾਹੀਦਾ ਹੈ, ਸਿਆਸਤ ਧਰਮ ਦੇ ਉੱਪਰ ਦੀ ਨਹੀਂ ਹੋਣੀ ਚਾਹੀਦੀ।
ਹੂੰ ਜੀ। ਹੂੰ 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 ਹੂੰ
ਸਾਡੀ ਇਹ ਕੋਸ਼ਿਸ਼ ਹੋਊਗੀ, ਬਾਕੀ ਦਾ ਪਤਾ ਨਹੀਂ ਪਰਮਾਤਮਾ ਨੇ ਕੀ ਕਰਾਉਣਾ ਕੀ ਨਹੀਂ ਕਰਾਉਣਾ, ਪਰ ਸਾਡੀ ਕੋਸ਼ਿਸ਼ ਇਹੀ ਹੈ ਕਿ ਧਰਮ ਹਮੇਸ਼ਾ ਉੱਪਰ ਹੋਣਾ ਚਾਹੀਦਾ।
ਹੂੰ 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 ਹੂੰ
ਜਦੋਂ ਤੁਸੀਂ ਧਰਮ ਨੂੰ ਲੈ ਕੇ ਕੰਮ ਕਰਦੇ ਹੋ ਤਾਂ ਤੁਸੀਂ ਮਾੜਾ ਕੰਮ ਕਰਦੇ ਡਰਦੇ ਹੋ।
ਹੂੰ ਹੂੰ
ਜਦੋਂ ਤੁਸੀਂ ਸਿਆਸਤ ਤਕੜੀ ਕਰ ਦਿੰਦੇ ਹੋ, ਆ ਸਾਡੇ ਨਾਲ ਇਹੀ ਹੋਇਆ।
ਹੂੰ ਹੂੰ ਹੂੰ
ਅਦਰਵਾਈਜ਼ ਤਾਂ ਜਿੰਨੇ ਕੰਮ ਕੀਤੇ, ਜਿੰਨਾ ਕੁਝ ਕੀਤਾ, ਕੋਈ ਮੁਕਾਬਲਾ ਨਹੀਂ ਸੀਗਾ।
ਹੂੰ
ਪਰ ਅਸੀਂ ਇਹ ਸਮਝ ਲਿਆ ਕਿ ਸਿਆਸਤ ਬਹੁਤ ਵੱਡੀ ਹੈ, ਪ੍ਰਧਾਨ ਬਹੁਤ ਵੱਡਾ ਹੈ, ਉਹ ਅਸੀਂ ਧਰਮ ਨੂੰ ਥੱਲੇ ਲਿਆਂਦਾ ਅਤੇ ਜਿੱਥੋਂ ਅਸੀਂ ਕਿੰਨਾ ਕੁਛ ਹੀ ਹੋਇਆ, ਫਿਰ ਉਹ ਮੇਰਾ ਦੁਹਰਾਉਣ ਦੀ ਲੋੜ ਨਹੀਂ, ਉਹ ਕਿੰਨਾ ਕੁਛ ਹੀ ਹੋਇਆ ਉਹ ਆਪਾਂ ਸਾਰਿਆਂ ਨੂੰ ਪਤਾ ਹੀ ਹੈ।
ਹੂੰ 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 ਬਿਲਕੁਲ ਬਿਲਕੁਲ। ਹੂੰ ਹੂੰ
ਅਤੇ ਇਹਦੇ ਕਰਕੇ ਹੀ ਲੋਕਾਂ ਨੇ ਸਾਨੂੰ ਫਿਰ ਨਕਾਰਤਾ।
ਖੈਰ, ਹੁਣ ਜਿਹੜੇ ਡੈਲੀਗੇਟ ਇਜਲਾਸ ਦੇ ਵਿੱਚ ਸਾਰੇ ਪੰਜਾਬ ਤੋਂ ਇਲਾਵਾ ਹਿੰਦੁਸਤਾਨ ਦੇ ਹੋਰ ਸਾਰੇ ਪਹੁੰਚ ਰਹੇ ਆ ਲਗਭਗ,
ਜਿੰਨੇ ਸਾਡੇ ਡੈਲੀਗੇਟ ਨੇ ਸਾਰੇ ਪਹੁੰਚਣਗੇ।
ਕੋਈ ਇਹਦੇ ਵਿੱਚ ਜਿਵੇਂ ਤੁਸੀਂ ਕਿਹਾ ਕਿ ਨਵੀਂ ਪਾਰਟੀ ਨਵਾਂ ਨਾਂ ਰੱਖਿਆ ਜਾਏਗਾ, ਉਹ ਲੋੜ ਕਿਉਂ ਪਈ ਨਵੇਂ ਨਾਂ ਦੀ? ਕਿਉਂਕਿ ਆਪਾਂ ਪਾਰਟੀ ਦਾ ਮੁੱਢ ਸੁਰਜੀਤ ਕਰ ਰਹੇ ਸੀ ਨਾ ਸ਼੍ਰੋਮਣੀ ਅਕਾਲੀ ਦਲ ਨੂੰ।
ਦੇਖੋ, ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਕਿਹਾ, ਜੋ ਪੰਜ ਸਿੰਘ ਸਾਹਿਬਾਨ ਨੇ ਕਿਹਾ, ਮੁੜ ਸੁਰਜੀਤ ਕਰਨ ਦਾ ਕਿਹਾ ਸੀਗਾ, ਪਰ ਦੂਜੇ ਨਹੀਂ ਮੰਨੇ।
ਹੂੰ ਉਹਨਾਂ ਦੇ ਮੁੜ ਸੁਰਜੀਤ ਕਰਨ ਦਾ ਹੀ ਕਿਹਾ ਸੀ। ਹੂੰ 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 ਹੂੰ
ਉਹਨਾਂ ਨੇ ਆਪਣੀ ਵਰਕਿੰਗ ਕਮੇਟੀ ਲਾ ਲਈ, ਉਹਨਾਂ ਨੇ ਸੱਤ ਮੈਂਬਰੀ ਕਮੇਟੀ ਨਹੀਂ ਮੰਨੀ, ਪੰਜ ਮੈਂਬਰੀ ਕਮੇਟੀ ਨਹੀਂ ਮੰਨੀ, ਉਹਨਾਂ ਨੇ ਆਪਣਾ ਸਿਧਾਂਤ ਵੱਖਰਾ ਹੀ ਕਰ ਲਿਆ।
ਹੂੰ ਹੂੰ ਹੂੰ
ਤੇ ਫਿਰ ਜਾ ਕੇ ਮੁਕਤਸਰ ਸਾਹਿਬ ਜਾ ਕੇ ਕਹਿਤਾ ਕਿ ਅਸੀਂ ਤਾਂ ਗੁਨਾਹ ਕੀਤੀ ਹੀ ਨਹੀਂ ਜੀ, ਅਸੀਂ ਤਾਂ ਉੱਥੇ ਐਵੇਂ ਮੰਨ ਗਏ।
ਹੂੰ ਹੂੰ ਹੂੰ
ਦੇਖੋ, ਦੁਨੀਆ ਦੀ ਸਭ ਤੋਂ ਵੱਡੀ ਅਦਾਲਤ ਹੈ, ਪਰਮਾਤਮਾ ਨੂੰ ਰਾਜੇ ਸਾਹਿਬ ਮੰਨ ਕੇ ਤੁਸੀਂ ਉੱਥੇ ਕੰਮ ਕਰਦੇ ਹੋ, ਤੇ ਉੱਥੇ ਕਹੋ ਇਸੇ ਚਾਹੇ ਝੂਠ ਬੋਲ ਪਿਆ ਸੀ, ਇਹ ਗੱਲ ਥੋੜ੍ਹਾ ਬਣਦੀ ਹੈ।
ਹੂੰ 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 ਹੂੰ
ਇਹ ਮਜਬੂਰੀ ਬਸ ਸਾਰਾ ਕੁਝ ਹੋਇਆ, ਇਹ ਨਹੀਂ ਕੋਈ ਸ਼ੌਕ ਨਾ ਹੋਇਆ।
ਹੂੰ ਬਿਲਕੁਲ। ਰੱਖੜਾ ਸਾਹਿਬ, ਮੀਡੀਆ ਦੇ ਕੁਝ ਹਿੱਸੇ ਦੇ ਵਿੱਚ ਇੱਕ ਚਰਚਾ ਹੈ, ਕੁਝ ਵੱਡੇ ਜਿਹੜੇ ਪੱਤਰਕਾਰ ਨੇ ਉਹਨਾਂ ਵੱਲੋਂ ਵੀ ਇਸ ਤਰ੍ਹਾਂ ਦਾ ਇੱਕ ਕਿਆਸ ਰਾਈ ਹੈ ਕਿ ਇਸ ਨਵੀਂ ਧਿਰ ਨਾਲ ਭਾਰਤੀ ਜਨਤਾ ਪਾਰਟੀ ਦਾ ਸਮਝੌਤਾ ਹੋਏਗਾ। ਇਹ ਕੀ ਤੈਅ ਹੈ ਜਾਂ ਹੋਏਗਾ? ਸੰਭਾਵਨਾ ਮੋਟੇ ਤੌਰ ਤੇ ਖੋਲ੍ਹੋ, ਇਹ ਮਸਲਾ ਹੈ ਕੀ ਹੈ?
ਦੇਖੋ, ਸੁਭਾਵਨਾ ਤਾਂ ਕਿਸੇ ਚੀਜ਼ ਦੀ ਵੀ ਆਪਾਂ ਕਰ ਸਕਦੇ ਹਾਂ ਕਿ ਇਹ ਸੁਭਾਵਨਾ ਹੋ ਸਕਦੀ ਹੈ, ਪਰ ਹਾਲੇ ਅੱਜ ਦੀ ਡੇਟ 'ਚ ਕੁਝ ਨਹੀਂ ਹੈ, ਅੱਜ ਦੀ ਡੇਟ 'ਚ ਕੁਝ ਵੀ ਨਹੀਂ ਹੈ।
ਹੂੰ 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 ਹੂੰ
ਹਾਲੇ ਤਾਂ ਤੁਸੀਂ ਦੇਖਿਆ ਵੀ ਸੁਖਬੀਰ ਹੁਣੀ ਜ਼ੋਰ ਲਾ ਰਹੇ, ਰੋਜ਼ ਹੀ ਗੱਲ ਕਰਦੇ ਨੇ ਉਹ, ਤੇ ਹਾਲੇ ਤਾਂ ਉਹ
ਹੂੰ ਨਹੀਂ, ਇਹ ਚਰਚਾ ਹੈ ਕਿ ਰੱਖੜਾ ਪਰਿਵਾਰ ਦਾ ਹੱਥ ਪੈਂਦਾ ਹੈ ਸੈਂਟਰ ਦੇ ਵਿੱਚ, ਮੋਦੀ ਤੱਕ, ਗ੍ਰਹਿ ਮੰਤਰੀ ਤੱਕ।
ਯਾਰ ਰੱਖੜਾ ਪਰਿਵਾਰ ਤਾਂ ਮੈਂ ਤਾਂ ਇੱਕ ਵਾਰ ਮਿਲ ਕੇ ਆਇਆ ਅਮਿਤ ਸ਼ਾਹ ਨੂੰ, ਉਹ ਵੀ ਕਿਸਾਨ ਅੰਦੋਲਨ ਦੀ ਗੱਲ ਕਰਕੇ ਆਇਆ, ਸੁਖਬੀਰ ਨੇ ਭੇਜਿਆ ਸੀ, ਮੁੜ ਕੇ ਇੱਕ ਵਾਰ ਵੀ ਮੈਂ ਮਿਲਿਆ ਕਦੇ
ਹੂੰ ਮੁੜ ਕੇ ਨਹੀਂ ਮਿਲੇ। ਹੁਣ ਵਾਲਾ ਜਿਹੜਾ ਕਨਸੈਪਟ, ਇਹਦੇ ਵਿੱਚ ਕੋਈ ਗੱਲਬਾਤ ਨਾ ਹੀ ਰੱਖ ਸਰਜੀਤ ਸਿੰਘ ਆਪਣਾ ਸੁਖਬੀਰ ਸਿੰਘ ਬਾਦਲ ਵੱਲੋਂ ਕੋਈ ਆਇਆ ਹੋਵੇ ਗੱਲਬਾਤ ਲਈ ਕਰ ਲਈਏ, ਮਿਲ ਲਈਏ।
ਕੋਈ ਇੱਕ ਪਰਸੈਂਟ ਵੀ ਹੈ ਨਾ। ਜਿਹੜਾ ਰਾਹ ਜਾਣਾ ਨਹੀਂ ਫਿਰ ਉਹਦੇ ਨਾਲ ਗੱਲ ਕਰਨ ਦਾ ਕੋਈ ਫਾਇਦਾ ਹੀ ਨਹੀਂ।
ਹੂੰ ਹੂੰ ਰੱਖੜਾ ਸਾਹਿਬ, ਇਹਦੇ ਵਿੱਚ ਇੱਕ ਦੋ ਗੱਲਾਂ ਆ ਰਹੀਆਂ ਨੇ, ਇੱਕ ਸਿਆਸੀ ਉਹਦੇ ਵਿੱਚ ਆਪਾਂ ਪਲੇਟਫਾਰਮ ਤੈਅ ਹੋਣਾ ਭਲਕੇ, ਇੱਕ ਨਾਲ ਧਾਰਮਿਕ। ਉਹ ਦੋ ਗੱਲਾਂ ਜ਼ਰੂਰੀ ਹੈ, ਡਿਮਾਂਡ ਹੈ ਡੈਲੀਗੇਟ ਦੀ।
ਦੇਖੋ, ਅਸੀਂ ਚਾਹੁੰਦੇ ਹਾਂ ਕਿ ਧਰਮ ਦਾ ਕੁੰਡਾ ਸਿਆਸਤ ਦੇ ਉੱਤੇ ਹੋਣਾ ਚਾਹੀਦਾ, ਕੋਸ਼ਿਸ਼ ਕਰਾਂਗੇ ਅਸੀਂ।
ਹੂੰ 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 ਇਹ ਕੋਸ਼ਿਸ਼ ਨਹੀਂ, ਇਹਦੇ ਪਿੱਛੇ ਕੋਈ ਵਜ੍ਹਾ ਲੱਗਦੀ ਨਾ ਵੀ ਇਹ ਜ਼ਰੂਰੀ ਹੈ?
ਨਹੀਂ, ਵਜ੍ਹਾ ਵਜ੍ਹਾ ਨਹੀਂ ਲੱਗਦੀ, ਜੋ ਕੁਛ ਪਿੱਛੇ ਹੋਇਆ ਉਹ ਕੁਝ ਜ਼ਿਆਦਾ ਹੋ ਗਿਆ, ਧਰਮ ਅਸੀਂ ਥੱਲੇ ਲਿਆਂਦਾ ਬਿਲਕੁਲ ਹੀ,
ਹੂੰ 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 ਹੂੰ
ਚਾਹੇ ਮਾਫੀ ਦੀ ਗੱਲ ਸੀ, ਚਾਹੇ ਬੇਅਦਬੀ ਦੀ ਗੱਲ ਸੀ, ਅਸੀਂ ਉਹਦੇ ਤਵੱਜੋ ਨਹੀਂ ਦਿੱਤੀ।
ਹੂੰ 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 ਹੂੰ
ਉਹ ਤਾਂ ਹੀ ਹੋਇਆ ਜੇ ਅਸੀਂ ਸਿਆਸਤ ਨੂੰ ਵੱਡੀ ਕਰ ਗਏ,
ਕੋਸ਼ਿਸ਼ ਇਹੀ ਕਿ ਜਿਹੜੀ ਨਵੀਂ ਜਥੇਬੰਦੀ ਹੈ ਪੰਥਕ ਕਸਵੱਟੀ ਉੱਤੇ ਖਰੀ ਉਤਰੇ, ਖਰੀ ਉਤਰੇ, ਤੇ ਜਿਹੜੀਆਂ ਚੁਣੌਤੀਆਂ ਨੇ ਉਹ ਜਦੋਂ ਖਰੇ ਉਤਰਨ ਲਈ ਅੱਗਾ ਅੱਗੇ ਵਧੋਗੇ ਤਾਂ ਉਹ ਨੈਚੁਰਲੀ ਉਹ ਜਿਹੜਾ ਰਾਹ ਸਾਫ਼ ਹੁੰਦਾ ਰਹੇਗਾ।
ਪੰਥਕ ਉੱਤੇ ਖਰੀ ਉਤਰੇ, ਫੇਸ ਕਰਾਂਗੇ, ਫੇਸ ਕਰਾਂਗੇ।
ਖੈਰ, ਜੇਕਰ ਵੇਖਿਆ ਜਾਵੇ ਕਿ ਪੰਜਾਬ ਦੀਆਂ ਹੋਰ ਬਹੁਤ ਸਾਰੀਆਂ ਸਿਆਸੀ ਧਿਰਾਂ ਨੇ ਹੁਣ ਤੱਕ ਜਿਹੜੀਆਂ ਚੋਣ ਮੈਦਾਨ ਦੇ ਵਿੱਚ ਕਈ ਵਾਰੀ ਉਤਰਦੀਆਂ ਨੇ ਜਾਂ ਕਈ ਵਾਰੀ ਨਹੀਂ ਉਤਰਦੀਆਂ, ਖੱਬੇ ਪੱਖੀ ਮਹਾਜ, ਬਸਪਾ ਵਗੈਰਾ, ਤੁਹਾਡੇ ਇਸ ਸਾਰੀ ਐਕਸਰਸਾਈਜ਼ ਦੇ ਵਿੱਚ ਉਹਨਾਂ ਨਾਲ ਕਿਸੇ ਨਾਲ ਗੱਲਬਾਤ, ਕੋਈ ਵਿਧੀ ਵਿਧਾਨ ਦੀ ਗੱਲ, ਕੋਈ ਅੰਦਰੂਨੀ ਗੱਲ, ਕੋਈ ਚਰਚਾ ਛਿੜੀ ਹੋਵੇ?
ਜਦੋਂ ਪਾਰਟੀ ਬਣੂਗੀ, ਜਦੋਂ ਪ੍ਰਧਾਨ ਬਣੂਗਾ, ਫਿਰ ਰਾਹ ਖੁੱਲੂਗਾ।
ਹੂੰ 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 ਹੂੰ।
ਅੱਜ ਤੱਕ ਅਸੀਂ ਕਿਉਂ ਨਹੀਂ ਬਹੁਤੇ ਗਾਹਾਂ ਵਧੇ? ਇਹ ਸਭ ਤੋਂ ਵੱਡਾ ਕਾਰਨ ਇਹ ਹੈ, ਜਿੰਨੇ ਚਿਰ ਪਾਰਟੀ ਨਹੀਂ ਬਣਦੀ, ਕੋਈ ਬੰਦਾ ਮੂਹਰੇ ਲੱਗਦਾ ਨਹੀਂ ਹੈ, ਓਨਾ ਚਿਰ ਕਿਸੇ ਨੂੰ ਗੱਲ ਕਰਨ ਨੂੰ ਵੀ ਜਗ੍ਹਾ ਨਹੀਂ ਹੁੰਦੀ ਵੀ ਕਿਹਦੇ ਨਾਲ ਗੱਲ ਕਰੀਏ।
ਹੂੰ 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 ਹੂੰ
ਜਿੱਦੇ ਸਾਡਾ ਵਿਧੀ ਵਿਧਾਨ ਬਣ ਗਿਆ, ਪ੍ਰਧਾਨ ਬਣ ਗਿਆ, ਫਿਰ ਸਾਡਾ ਇੱਕ ਰਸਤਾ ਖੁੱਲ੍ਹ ਜਾਊਗਾ, ਉਹਨਾਂ ਨੂੰ ਵੀ ਸੌਖਾ ਹੋ ਜਾਊ ਗੱਲ ਕਰਨੀ ਸਾਡੇ ਨਾਲ।
ਪ੍ਰਧਾਨ ਦੇ ਨਾਲ ਬਾਕੀ ਅਹੁਦੇਦਾਰ ਵੀ ਚੁਣੇ ਜਾਣਗੇ ਜਾਂ ਕੀ ਬਣਾਇਆ ਹੁਣ ਤੱਕ?
ਪਹਿਲਾਂ ਪ੍ਰਧਾਨ ਚੁਣਾਂਗੇ, ਫਿਰ ਬਾਅਦ 'ਚ ਦੇਖਾਂਗੇ ਜਿਵੇਂ ਵੀ ਹੁੰਦਾ।
ਪ੍ਰਧਾਨ ਸਾਹਿਬ ਨੂੰ ਅਧਿਕਾਰ ਦਿੱਤੇ ਜਾਣਗੇ ਆਮ ਤੌਰ ਤੇ ਜਿਵੇਂ ਬਾਦਲ ਖੇਮੇ ਦੇ ਵਿੱਚ ਹੁੰਦਾ ਸੀ?
ਨਹੀਂ, ਅਧਿਕਾਰਾਂ ਵਾਲੀ ਗੱਲ ਘੱਟ ਹੈ ਇਹਦੇ 'ਚ, ਬੈਠ ਕੇ ਡਿਸਕਸ ਹੋਊਗਾ ਅਤੇ ਉਹਦੇ 'ਚ ਫੈਸਲੇ ਕਰਾਂਗੇ।
ਹੂੰ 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 ਤੇ ਇਹ ਕਈ ਵਾਰ ਐਂ ਹੁੰਦਾ ਕਿ ਲੋੜ ਹੋ ਜਾਂਦੀ ਹੈ ਵੀ ਉੱਥੇ ਪ੍ਰਧਾਨ ਤੇ ਪ੍ਰੈਸ਼ਰ ਬਿਲਡ ਕਰਨਾ ਹੈ, ਜਦੋਂ ਗਿਆਨੀ ਹਰਪ੍ਰੀਤ ਸਿੰਘ ਆਉਂਦੇ ਆ ਮੈਦਾਨ ਦੇ ਵਿੱਚ, ਫਿਰ ਉਹਨਾਂ ਦੇ ਨਾਲ ਕੋਈ ਕੋਰ ਕੋਈ ਇਦਾਂ ਦਾ ਡਿਸੀਜਨ ਵੀ ਹੋਏਗਾ ਨਾ?
ਨਹੀਂ, ਬਣ ਬਣੂ ਕਿ ਸਾਰੀਆਂ ਕਮੇਟੀਆਂ ਬਣਨਗੀਆਂ, ਹੌਲੀ ਹੌਲੀ ਬਣਨਗੀਆਂ।
ਹੂੰ ਹੌਲੀ ਹੌਲੀ।
ਪਹਿਲਾਂ ਪਾਰਟੀ ਕਿਵੇਂ ਚੱਲੂਗੀ?
ਹੂੰ ਹੂੰ ਹੂੰ
ਪਾਰਟੀ ਨੂੰ, ਜਥੇਬੰਦੀ ਨੂੰ ਬੰਦਿਆਂ ਦੀ ਲੋੜ ਹੀ ਹੁੰਦੀ ਹੈ ਅਤੇ ਸਾਰੇ ਬੰਦੇ ਹੋਣਗੇ।
ਹੂੰ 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 ਰੱਖੜਾ ਸਾਹਿਬ, ਆਮ ਤੌਰ ਤੇ ਨਾ ਸ਼ੁਰੂਆਤੀ ਦੌਰ ਦੇ ਵਿੱਚ ਜਦੋਂ ਤੁਸੀਂ ਇਹ ਮਹਾਜ ਲੈ ਕੇ ਗਏ ਹਨਾ ਪਟਿਆਲੇ ਦੇ ਵਿੱਚੋਂ, ਪ੍ਰੋਫੈਸਰ ਚੰਦੂਮਾਜਰਾ ਸਾਹਿਬ ਤੇ ਤੁਹਾਡਾ ਜ਼ਿਕਰ ਹੋਇਆ ਵੱਡੇ ਪੱਧਰ ਉੱਤੇ, ਤੇ ਪਟਿਆਲੇ ਦੇ ਵਿੱਚ ਇਹ ਲੱਗਾ ਕਿ ਪਟਿਆਲਾ ਬਾਗੀਆਂ ਦਾ ਹੀ ਗੜ੍ਹ ਹੈ, ਸ਼ੁਰੂ ਤੋਂ ਕੋਈ ਪਿਛੋਕੜ ਹੈ ਇਸ ਧਰਤੀ ਦੇ ਵਿੱਚ, ਇਸ ਕਣ ਦੇ ਵਿੱਚ, ਤੇ ਉਹ ਇਦਾਂ ਲੱਗਾ ਵੀ ਵਾਕਈ ਇਸ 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 ਮਾਮਲੇ ਤੇ ਮੀਡੀਆ ਦੇ ਵਿੱਚ ਵੀ ਕਾਫੀ ਡਿਬੇਟ ਹੁੰਦੀ ਰਹੀ। ਹੁਣ ਕੀ ਪਟਿਆਲੇ ਦਾ ਰੋਲ ਹੋਏਗਾ ਇਸ ਨਵੀਂ ਜਥੇਬੰਦੀ ਦੇ ਵਿੱਚ? ਪਿਛਲੇ ਸਮੇਂ ਆਪਾਂ ਦੇਖੀਏ ਕਿ ਇੱਥੋਂ ਦੇ ਮੁੱਖ ਮੰਤਰੀ ਬਣਦੇ ਰਹੇ, ਜਾਂ ਮੁੱਖ ਮੰਤਰੀ ਬਣਦੇ ਰਹੇ ਜਾਂ ਮੁੱਖ ਮੰਤਰੀ ਸਮੇਂ-ਸਮੇਂ ਪਟਿਆਲੇ ਨਾਲ ਸੰਬੰਧਿਤ ਰਹੇ ਹੈ, ਪਟਿਆਲੇ ਰਹਿੰਦੇ ਰਹੇ ਹੈ। ਕੈਪਟਨ ਅਮਰਿੰਦਰ ਸਿੰਘ ਦੀ ਗੱਲ ਕਰ ਲਈਏ, ਸਵਰਗੀ ਬੇਅੰਤ ਸਿੰਘ, ਉਹਦਾ ਬੜਾ ਵੱਡਾ ਪਟਿਆਲੇ ਨਾਲ ਲਗਾਓ ਸੀਗਾ। ਹੁਣ ਵਾਲੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਕਈ ਸਾਲ ਪਟਿਆਲੇ ਲਾ ਕੇ ਰਹੇ ਹੈ। ਬਾਦਲ ਸਾਹਿਬ ਤਾਂ ਤੁਹਾਡੇ ਕਈ ਸਾਲ ਤੁਹਾਡੇ ਘਰ ਵੀ ਰਹਿੰਦੇ ਰਹੇ, ਉਹਨਾਂ ਨੂੰ ਪਟਿਆਲਾ ਵਧੀਆ ਚੰਗਾ ਲੱਗਦਾ ਸੀ। ਪਟਿਆਲੇ ਦਾ ਕਿੰਨਾ ਕੁ ਰੋਲ ਹੋਏਗਾ ਹੁਣ ਵਾਲੀ ਜਥੇਬੰਦੀ?
ਦੇਖੋ, ਇਹ ਟਾਈਮ ਤੋਂ ਪਹਿਲਾਂ ਦੀਆਂ ਗੱਲਾਂ ਨੇ, ਜਦੋਂ ਟਾਈਮ ਆਊਗਾ ਕਿਹੋ ਜਿਹੇ ਹਾਲਾਤ ਹੁੰਦੇ ਨੇ, ਕੀ ਹੁੰਦਾ, ਇਹ ਟਾਈਮ ਦੱਸੂਗਾ।
ਹੂੰ ਹੂੰ ਹੂੰ
ਪਰ ਸਾਡੀ ਕਿਸੇ ਦੀ ਕੋਈ ਡਿਮਾਂਡ ਨਹੀਂ ਅੱਜ, ਸਾਰੇ ਬੰਦੇ ਡਿਵੋਟੀ ਨੇ, ਸਾਰੇ ਬੰਦੇ ਪਾਰਟੀ ਦੇ ਲਈ ਕੰਮ ਕਰਨ ਲੋ ਇੰਟਰਸਟ ਵੀ ਕੰਮ ਕਰਕੇ ਆਪਾਂ ਤਕੜੇ ਹੋ ਕੇ ਪੰਜਾਬ ਨੂੰ ਬਚਾ ਲਈਏ।
ਹੂੰ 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 ਹੂੰ
ਸਭ ਤੋਂ ਵੱਡੀ ਗੱਲ ਇਹ ਹੈ ਪੰਜਾਬ ਦੀ ਇਕਨੋਮੀ ਨੂੰ ਬਚਾਉਣਾ, ਪੰਜਾਬ ਦੇ ਲੋਕਾਂ ਨੂੰ ਬਚਾਉਣਾ, ਇੰਪਲੋਇਮੈਂਟ ਦੇਣੀ।
ਹੂੰ
ਅੱਜ ਦੇਖੋ, ਜਿਹੜੇ ਸਾਡੇ ਗੁਰੂ ਸਾਹਿਬ ਦੇ ਘੋੜੇ ਨੇ ਤੰਬਾਕੂ ਦੇ ਖੇਤ 'ਚ ਪੌੜ ਵੀ ਨਹੀਂ ਸੀ ਪਾਇਆ, ਅੱਜ ਆਪਾਂ ਇੱਥੇ ਨਸ਼ੇ ਦੀ ਗੱਲ ਕਰਦੇ ਹਾਂ।
ਹੂੰ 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 ਹੂੰ
ਅਤੇ ਇਹ ਗੱਲਾਂ ਕਿਵੇਂ ਖਤਮ ਕਰਨੀਆਂ ਨੇ, ਇਹਦੇ ਉੱਤੇ ਸਾਰੇ ਏਜੰਡੇ ਬਣਨਗੇ।
ਰੱਖੜਾ ਸਾਹਿਬ, ਜਿਵੇਂ ਹੁਣ ਲੈਂਡ ਪੂਲਿੰਗ ਦਾ ਮਾਮਲਾ ਹੈ, ਇਹਦੇ ਉੱਤੇ ਬੜੇ ਵੱਡੇ ਪੱਧਰ ਉੱਤੇ ਵਿਰੋਧੀ ਧਿਰਾਂ ਵੱਲੋਂ ਪ੍ਰੋਗਰਾਮ ਉਲੀਕੇ ਜਾ ਰਹੇ ਹੈ, ਤੇ ਤੁਹਾਡੀ ਦੂਜੀ ਧਿਰ ਜਿਹੜੀ ਹੈ ਸੁਖਬੀਰ ਸਿੰਘ ਬਾਦਲ ਵਾਲੀ, ਉਹ ਗਿਆਰਾਂ ਨੂੰ ਭਲਕੇ ਹੀ ਤੁਸੀਂ ਡੈਲੀਗੇਟ ਇਜਲਾਸ ਉੱਥੇ ਨਵਾਂ ਪ੍ਰਧਾਨ ਚੁਣਨਾ ਹੈ, ਤਾਂ ਤੁਹਾਡੇ ਸ਼ਹਿਰ ਹੀ ਪੁੱਡਾ ਦਫ਼ਤਰ ਅੱਗੇ ਉਹਨਾਂ ਵੱਲੋਂ ਧਰਨਾ ਦਿੱਤਾ ਜਾ ਰਿਹਾ। ਇੱਕ ਸਤੰਬਰ ਤੋਂ ਉਹਨਾਂ ਵੱਲੋਂ ਮੋਰਚਾ ਲਾਇਆ ਜਾ ਰਿਹਾ ਲੈਂਡ ਪੂਲਿੰਗ ਦੇ ਖਿਲਾਫ, ਪੰਜਾਬ ਸਰਕਾਰ ਦੇ ਖਿਲਾਫ। ਤੇ ਉਹਨਾਂ ਦਾ ਇੱਕ ਕੱਲ੍ਹ ਬਿਆਨ ਆਉਂਦਾ ਹੈ ਬਾਬਾ ਬਕਾਲਾ ਤੋਂ ਕਿ ਜੇਕਰ ਸਾਡੀ ਸਰਕਾਰ ਆਉਂਦੀ ਹੈ ਤਾਂ ਪੰਜਾਬੋਂ ਬਾਹਰਲੇ ਕਿਸੇ ਵੀ ਹੋਰ ਵਸਿੰਦੇ ਨੂੰ ਇੱਥੇ ਜ਼ਮੀਨ ਲੈਣ ਦਾ ਹੱਕ ਨਹੀਂ ਹੋਏਗਾ, ਜਾਂ ਉਹ ਰਾਜ ਇਹ ਫੈਸਲੇ ਵਾਪਸ ਲੈਣ ਜਿੱਥੇ ਉਹਨਾਂ ਦੇ ਰਾਜਾਂ ਤੱਕ ਸੀਮਤ ਅਜਿਹਾ ਪ੍ਰੋਗਰਾਮ। ਆਪਾਂ ਕੀ ਸਮਰਥਨ ਕਰਦੇ ਹਾਂ ਅਜਿਹੇ ਤਰ੍ਹਾਂ ਦੇ ਫੈਸਲੇ ਪੰਜਾਬੀਆਂ ਦੇ ਹੱਕ ਦੇ ਵਿੱਚ, ਪੰਜਾਬ ਪੰਜਾਬੀਆਂ ਦੇ ਹੀ ਰਹੇ?
ਦੇਖੋ, ਫਸਟ ਪ੍ਰਾਇਓਰਟੀ ਤਾਂ ਪੰਜਾਬੀ ਨੂੰ ਚਾਹੀਦੀ ਹੈ, ਪਰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਦਸ ਸਾਲ ਨਹੀਂ ਪੰਦਰਾਂ ਸਾਲ ਰਾਜ ਕੀਤਾ।
ਹੂੰ ਹੂੰ ਹੂੰ
ਆਪਾਂ ਉਦੋਂ ਕਿਉਂ ਨਹੀਂ ਇਹ ਇੰਪਲੀਮੈਂਟ ਚੀਜ਼ਾਂ ਕੀਤੀਆਂ? ਅਸੀਂ ਵੀ ਨਾਲੇ ਸੀਗੇ ਉਦੋਂ।
ਹੂੰ ਹੂੰ
ਤੇ ਅੱਜ ਗੱਲਾਂ ਕਰਨੀਆਂ, ਹੋਰ ਕੁਝ ਕਹਿਣਾ ਵੱਖਰੀ ਗੱਲ ਹੈ, ਪਰ ਸਾਡੀ ਕੋਸ਼ਿਸ਼ ਹੋਊਗੀ ਜਿਹੜੀ ਦੇਖੋ ਰੀਜਨਲ ਪਾਰਟੀ ਹੁੰਦੀ ਹੈ ਉਹ ਆਪਣੀ ਸਟੇਟ ਦੀ ਗੱਲ ਸੋਚਦੀ ਹੈ।
ਹੂੰ ਹੂੰ ਹੂੰ
ਜੇ ਬਾਕੀ ਪਾਰਟੀਆਂ ਨੇ ਉਹ ਦਿੱਲੀ ਨਾਲ ਸੰਬੰਧਿਤ ਨੇ, ਦਿੱਲੀ ਦੀ ਗੱਲ ਸੋਚਦੀਆਂ ਨੇ, ਪਰ ਜਿਹੜੀ ਰੀਜਨਲ ਪਾਰਟੀ ਹੈ, ਪੰਜਾਬੀ ਪਾਰਟੀ ਹੈ, ਪੰਥਕ ਪਾਰਟੀ ਹੈ, ਉਹਨੇ ਪੰਜਾਬ ਦੀ ਗੱਲ ਸੋਚਣੀ ਹੈ, ਪੰਜਾਬ ਦੇ ਹਿੱਤਾਂ ਦੀ ਗੱਲ ਸੋਚਣੀ ਹੈ।
ਹੂੰ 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 ਖੇਤਰੀ ਪਾਰਟੀ ਦਾ ਵਜੂਦ ਫਿਰ ਨਵੀਂ ਬਣਨ ਵਾਲੀ ਪਾਰਟੀ ਦੇ ਸਿਰ ਸਿਹਰਾ ਵੱਜੇਗਾ ਜਾਂ ਜਿਵੇਂ ਹੁਣ ਬਾਦਲਾਂ ਵਾਲੇ ਕਿ ਉਹਨਾਂ ਕੋਲ ਖੇਤਰੀ ਪਾਰਟੀ ਹੈ?
ਇਹ ਟਾਈਮ ਦੱਸੂਗਾ। ਜੇ ਅਸੀਂ ਠੀਕ ਕੰਮ ਕਰਾਂਗੇ, ਲੋਕ ਸਾਡੇ ਵਿਸ਼ਵਾਸ ਕਰਨਗੇ, ਫਿਰ ਅਸੀਂ ਅੱਗੇ ਆ ਜਾਵਾਂਗੇ।
ਹੂੰ
ਜੇ ਅਸੀਂ ਗਲਤ ਕੰਮ ਕਰ ਲਾਂਗੇ, ਮਾੜਾ ਕੰਮ ਕਰ ਲਾਂਗੇ, ਫਿਰ ਕਿਉਂ ਸਾਡੇ ਨਾਲ ਜੁੜਨਗੇ?
ਹੂੰ। ਗਿਆਨੀ ਹਰਪ੍ਰੀਤ ਸਿੰਘ ਬਾਰੇ ਚਰਚਾ ਹੈ ਕਿ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਉਹ ਹੈਸੀ ਮਤਲਬ ਪੈਸੇ ਵੱਲੋਂ ਹੈਸੀਅਤ ਲਾ ਲਓ, ਸਾਮਰਾਜ ਪੱਖੋਂ ਲਾ ਲਓ, ਉਹ ਰੱਖਦੇ ਹੈ।
ਸੋ
ਫਿਰ ਤੁਹਾਡੀ ਉਹਨਾਂ ਨੂੰ ਵਿੱਤੀ ਲੋੜ ਜਾਂ ਇਸ ਤਰ੍ਹਾਂ ਦਾ ਕੁਛ?
ਇਹ ਵਹਿਮ ਐਵੇਂ।
ਹੂੰ, ਓਕੇ।
ਦੇਖੋ, ਸੰਤ ਫਤਿਹ ਸਿੰਘ ਪਾਰਟੀ ਚਲਾਉਂਦੇ ਰਹੇ ਨੇ, ਮਾਸਟਰ ਤਾਰਾ ਸਿੰਘ ਚਲਾਉਂਦੇ ਰਹੇ ਨੇ, ਲੌਂਗੋਵਾਲ ਸਾਹਿਬ ਨੇ ਚਲਾਈ ਹੈ ਔਰ ਬਹੁਤ ਵਧੀਆ ਤਰੀਕੇ ਨਾਲ।
ਹੂੰ, ਬਿਲਕੁਲ। ਹੂੰ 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 ਹੂੰ
ਇਹ ਤਾਂ ਮੈਂ ਵਹਿਮ ਹੀ ਹੈ।
ਹੂੰ ਹੂੰ
ਇੱਥੇ ਵੀ ਅਸੀਂ ਸਾਰੇ ਪੈਸੇ ਦਿੰਦੇ ਰਹੇ ਹਾਂ, ਸਾਰੇ ਕੰਟਰੀਬਿਊਟ ਕਰਦੇ ਰਹੇ ਹਾਂ ਤੇ ਸਾਰੇ ਅੱਜ ਵੀ ਸਾਡੇ।
ਹੂੰ ਹੂੰ ਹੂੰ। ਇੱਕ ਚਰਚਾ ਬਹੁਤ ਹੈ ਪੰਜਾਬ ਦੇ ਵਿੱਚ ਕਿ ਪਹਿਲੀ ਵਾਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਦਲਿਤ ਪ੍ਰਧਾਨ ਬਣ ਰਿਹਾ, ਇਹਦਾ ਕਿੰਨਾ ਕੋਈ ਬੈਨੀਫਿਟ ਆਪਾਂ ਮੰਨਦੇ ਹਾਂ ਸਿਆਸੀ ਤੌਰ 'ਤੇ ਜੇਕਰ ਗੱਲ ਕਰੀਏ?
ਦੇਖੋ, ਜਿਹੜਾ ਸਿੱਖ ਧਰਮ ਹੈ ਜਾਂ ਪੰਜਾਬ ਹੈ, ਅਸੀਂ ਜਾਤਾਂ ਪਾਤਾਂ ਦੇ ਵਿੱਚ ਬਹੁਤਾ ਵਿਸ਼ਵਾਸ ਨਹੀਂ ਕਰਦੇ ਹਾਂ।
ਜੀ। ਹੂੰ ਹੂੰ ਹੂੰ
ਅਸੀਂ ਪੰਥਕ ਸੋਚ ਦੀ ਲੈ ਕੇ ਚੱਲਦੇ ਹਾਂ ਤੇ ਸੋ ਇਹ ਗੱਲਾਂ ਤਾਂ ਸਾਨੂੰ ਆਉਣੀਆਂ ਨਹੀਂ ਚਾਹੀਦੀਆਂ।
ਹੂੰ ਹੂੰ ਹੂੰ। ਕਹਿਣ ਦਾ ਭਾਵ ਕਿ ਚਲੋ ਉਹ ਸਿਆਸੀ ਅੰਕੜਾ ਗਿਣਿਆ ਜਾਂਦਾ ਹੈ, ਕੁਛ ਮਾਹਰ ਗਿਣਦੇ ਆ, ਪਰ ਜਿਹੜੀ ਨਵੀਂ ਧਿਰ ਬਣਨ ਵਾਲੀ ਹੈ ਉਹ ਇਸ ਪਾਸੇ ਨਹੀਂ ਕਿ ਅਸੀਂ ਇੱਦਾਂ ਦੇ ਅੰਕੜੇ।
ਅਸੀਂ ਤਾਂ ਗੁਰੂ ਨੂੰ ਮੰਨਣ ਵਾਲੇ ਹਾਂ, ਗੁਰੂ ਦਾ ਓਟ ਆਸਰਾ ਲੈ ਕੇ ਚੱਲਾਂਗੇ ਤੇ ਕੋਈ ਜਾ ਸਰਬੱਤ ਦੇ ਭਲੇ ਦੀ ਗੱਲ ਕਰਾਂਗੇ,
ਹੂੰ। ਉਹਦੇ ਵਿੱਚ ਸਰਬੱਤ ਦੇ ਭਲੇ ਦੀ ਗੱਲ ਹੁੰਦੀ ਹੈ ਤੇ ਬਿਲਕੁਲ ਅਜਿਹਾ ਪ੍ਰੋਗਰਾਮ, ਕੋਈ ਵੱਡਾ ਏਜੰਡਾ, ਵੱਡਾ ਨਿਸ਼ਾਨਾ ਤੁਸੀਂ ਰੱਖਿਆ ਹੋਵੇ ਜ਼ਿਹਨ ਦੇ ਵਿੱਚ?
ਉਹ ਦੱਸਾਂਗੇ ਟਾਈਮ ਨਾਲ।
ਨਹੀਂ, ਫਿਰ ਵੀ ਹੁਣ ਤੱਕ ਥੋੜ੍ਹਾ ਜਿਹਾ ਸੰਗਤ ਨੂੰ ਦੱਸ ਲਈਏ ਜੀ।
ਨਹੀਂ, ਹਾਲੇ ਹਾਲੇ ਤਾਂ ਦੇਖੋ ਬੈਠਾਂਗੇ, ਇਕੱਠੇ ਕਰਾਂਗੇ, ਫਿਰ ਤਾਂ ਸਾਡੇ ਜਾਲੂ 'ਚ ਕੀ ਫਰਕ ਪਿਆ ਜੇ ਅਸੀਂ ਅੱਜ ਇਹ ਏਜੰਡੇ ਹੋਰ ਕਰਨ ਲੱਗੇ, ਸਾਰੇ ਬੈਠ ਕੇ ਸਾਰੇ ਸਲਾਹ ਕਰਕੇ ਕਰਾਂਗੇ।
ਹੂੰ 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 ਹੂੰ। ਖੈਰ, ਸਾਡੇ ਨਾਲ ਦੁਬਾਰਾ ਫਿਰ ਦਰਸ਼ਕਾਂ ਸੁਨੇਹੇ ਨੂੰ ਦੱਸਦੀ ਹੈ ਕਿ ਪੰਜਾਬ ਦੇ ਵਿੱਚ, ਪੰਜਾਬ ਦੀ ਸਰ ਜ਼ਮੀਨ ਦੇ ਵਿੱਚ ਜਿਹੜੀ ਨਵੀਂ ਪਾਰਟੀ ਸ਼੍ਰੋਮਣੀ ਅਕਾਲੀ ਦਲ, ਜਿਹਦਾ ਵਜੂਦ ਸੰਭਾਵਨਾ ਵੱਡੇ ਪੱਧਰ ਉੱਤੇ ਕਿ ਖੇਤਰੀ ਪਾਰਟੀ ਬਣੇਗੀ, ਪੰਥਕ ਮਹਾਜ਼ ਜਿਹੜਾ ਵੱਡੀ ਸੋਚ ਲੈ ਕੇ ਉੱਠੀ ਤੇ ਕਹਿ ਸਕਦੇ ਹਾਂ ਕਿ ਜਨਰਲ ਇਜਲਾਸ ਦੇ ਵਿੱਚ ਨਵੇਂ ਪ੍ਰਧਾਨ ਉੱਤੇ ਗਿਆਨੀ ਹਰਪ੍ਰੀਤ ਸਿੰਘ ਸਾਹਮਣੇ ਆ ਰਿਹਾ ਹੈ। ਅਜਿਹੇ ਸਾਰੇ ਜਿਹੜੇ ਚਰਚੇ ਸਨ, ਇਹਦੇ ਇਰਦ ਗਿਰਦ ਜਿਹੜਾ ਵੱਡੇ ਪੱਧਰ ਉੱਤੇ ਸਾਰਾ ਸਰੋਕਾਰ ਸਾਡੇ ਨਾਲ ਵੱਡੇ ਪੱਧਰ ਉੱਤੇ ਖੁਲਾਸਾ ਕੀਤਾ ਹੈ, ਸਾਡੇ ਨਾਲ ਸਾਂਝਾ ਕੀਤਾ ਹੈ ਸਰਦਾਰ ਸਰਜੀਤ ਸਿੰਘ ਰੱਖੜਾ ਜੀ। ਸੋ ਰੱਖੜਾ ਸਾਹਿਬ, ਚੈਨਲ ਲਈ ਤੁਸੀਂ ਆਪਣਾ ਵੱਡਮੁੱਲਾ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ, thank you ਜੀ।
E-Mission Punjabi.